ਪੰਜਾਬ ਦੀ ਧਰਤੀ ਤੇ ਪਾਣੀ ਨੂੰ ਤਰਸਦੇ ਲੋਕਾਂ ਦੀਆਂ ਅਜਿਹੀਆਂ ਤਸਵੀਰਾਂ ਵੀ ਵੇਖਣ ਨੂੰ ਮਿਲਣਗੀਆਂ, ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਪਾਣੀ ਦੀ ਕਮੀ ਪੰਜਾਬ ਵਿੱਚ ਲਗਾਤਾਰ ਵੱਧਦੀ ਵਿਖਾਈ ਦੇ ਰਹੀ ਹੈ। ਇਹ ਤਸਵੀਰਾਂ ਜ਼ਿਲ੍ਹਾ ਫਾਜ਼ਿਲਕਾ ਦੇ ਸ਼ਹਿਰ ਅਬੋਹਰ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਕੈਲਾਸ਼ ਨਗਰ ਦੇ ਵਾਸੀ ਤੇਜ਼ ਗਰਮੀ ਵਿੱਚ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਰਹੇ ਨੇ। ਲੋਕ ਪਾਣੀ ਦੀ ਕਮੀ ਨੂੰ ਦੂਰ ਕਰਨ ਲਈ ਪੱਲਿਓਂ ਪੈਸੇ ਖਰਚ ਕਰਕੇ ਪਾਣੀ ਵਾਲੇ ਟੈਂਕਰ ਮੰਗਵਾਉਂਦੇ ਨੇ, ਜਿਸ ਕਰਕੇ ਉਹਨਾਂ ਤੇ ਮਾਲੀ ਬੋਝ ਵੀ ਵੱਧ ਗਿਆ ਹੈ। ਇਲਾਕੇ ਦੇ ਲੋਕਾਂ ਦਾ ਇਲਜ਼ਾਮ ਹੈ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਅਬੋਹਰ ਵਿੱਚ ਚੋਣਾਂ ਵੇਲੇ ਵੋਟਾਂ ਮੰਗਣ ਆਏ ਸਨ ਤਾਂ ਉਹਨਾਂ ਨੂੰ ਵੀ ਇਸ ਸਮੱਸਿਆ ਤੋਂ ਜਾਣੂ ਕਰਵਾਇਆ ਗਿਆ ਸੀ ਅਤੇ ਉਹਨਾਂ ਜਲਦ ਹੀ ਨਿਰਵਿਘਨ ਪਾਣੀ ਦੀ ਸਪਲਾਈ ਮੁਹੱਈਆ ਕਰਾਉਣ ਦਾ ਭਰੋਸਾ ਵੀ ਦਿੱਤਾ ਸੀ। ਪਰ ਹੁਣ ਤਾਂ ਢਾਈ ਸਾਲ ਹੋ ਗਏ ਨੇ ਉਹਨਾਂ ਦੀ ਸਰਕਾਰ ਬਣਿਆ, ਪਰ ਉਹਨਾਂ ਵੀ ਕੋਈ ਹੱਲ ਨਹੀਂ ਕੀਤਾ। ਇਲਾਕੇ ਦੇ ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਕਿ ਉਹ ਪੰਜਾਬ ਦੇ ਵਸਨੀਕ ਨੇ। ਰਾਜਸਥਾਨ ਵਿੱਚ ਇਸ ਤੋਂ ਬਿਹਤਰ ਸਥਿਤੀ ਹੈ, ਜਿੱਥੇ ਪਾਣੀ ਦੀ ਸਪਲਾਈ ਨਿਰੰਤਰ ਹੈ।
ਵੱਡੀ ਸਮੱਸਿਆ, ਵੀਹ ਵੀਹ ਸਾਲ ਹੋ ਗਏ ਬੈਠੇ ਨੂੰ, ਸਰਕਾਰਾਂ ਆਤੀ ਆ ਸਰ- ਜਾਂਦੀ ਆ, ਸਰਕਾਰ ਆਉਂਦੀ ਆ ਜਾਂਦੀ ਆ, ਕੋਈ ਸਾਡੀ ਸੁਣਵਾਈ ਨਹੀਂ। ਠੀਕ ਆ, ਦਰਖਾਸਤਾਂ ਵੀ ਦੇਈ ਜਾਂਦੇ ਆ, ਜਿੱਥੇ ਵੀ ਕੋਈ ਆਉਂਦਾ ਉੱਥੇ ਜਾ ਕੇ ਮਿਲਦੇ ਆ ਵੀ ਸਾਨੂੰ ਪਾਣੀ ਆਵੇ, ਪਾਣੀ ਆਵੇ, ਪਰ ਪਾਣੀ ਆਉਂਦਾ ਨਹੀਂ।
ਸਰ, ਇਹ ਪਤਾ ਨਹੀਂ ਇਹਨੂੰ ਅਬੋਹਰ ਨੂੰ ਪੰਜਾਬ ਦਾ ਹਿੱਸਾ ਸਮਝਦੇ ਆ ਜਾਂ ਨਹੀਂ ਸਮਝਦੇ। ਪਹਿਲਾਂ ਮੁੱਦਾ ਉੱਠਿਆ ਸੀ ਵੀ ਅਬੋਹਰ ਫਾਜ਼ਿਲਕਾ ਡਿਸਟ੍ਰਿਕਟ ਨੂੰ ਹਰਿਆਣਾ ਨੂੰ ਦੇ ਕੇ ਤੇ ਚੰ ਜਿਹੜਾ ਚੰਡੀਗੜ੍ਹ ਨੂੰ ਹਰਿਆਣਾ ਨੂੰ ਦੇ ਕੇ ਤੇ ਅਬੋਹਰ ਫਾਜ਼ਿਲਕਾ ਨੂੰ ਮਤਲਬ ਐਕਸਚੇਂਜ ਕਰਨਾ ਸੀਗਾ। ਅਬੋਹਰ ਫਾਜ਼ਿਲਕਾ ਨੂੰ ਹਰਿਆਣਾ ਨੂੰ ਦੇਣਾ ਸੀ ਤੇ ਚੰਡੀਗੜ੍ਹ ਨੂੰ ਹਰਿਆਣਾ ਨੇ ਲੈਣਾ ਸੀਗਾ। ਤੇ ਉਹ ਇਹਦੇ ਨਾਲੋਂ ਤਾਂ ਅਸੀਂ ਉੱਥੇ ਹਰਿਆਣਾ 'ਚ ਜਾ ਕੇ ਖੁਸ਼ ਹੈਗੇ ਹਾਂ ਵੀ ਘੱਟੋ ਘੱਟ ਪੀਣ ਵਾਲੇ ਪਾਣੀ ਦੀ ਤਾਂ ਮੋ- ਮੋਦੀ ਸਰਕਾਰ ਨੇ ਇੰਨੀ ਯੋਜਨਾਵਾਂ ਚਲਾ ਰੱਖੀ ਹੈ, ਹਰ ਘਰ ਜਲ ਯੋਜਨਾ, ਚਾਰ ਸੌ ਚਾਰ ਸੌ ਪੰਜ ਸੌ ਪੰਜ ਸੌ ਕਰੋੜ ਦੇ ਪ੍ਰੋਜੈਕਟ ਲੱਗੀ ਜਾਂਦੇ ਹੈ। ਪਹਿਲਾਂ ਇਹ ਸਾਨੂੰ ਆਸ਼ਵਾਸਨ ਦੇ ਦਿੰਦੇ ਹੈ ਵੀ ਡਰੋਨ ਨਾਲ ਮੈਪਿੰਗ ਹੋ ਗਈ, ਤੁਹਾਡੇ ਹਰ ਘਰ ਪਾਣੀ ਪਹੁੰਚਾਵਾਂਗੇ, ਹਰ ਘਰ ਨਲ ਨਲ ਤੇ ਪਾ- ਪਾਣੀ ਪਹੁੰਚੂਗਾ। ਮੋਦੀ ਗਵਰਨਮੈਂਟ ਨੇ ਇੰਨਾ ਫੰਡ ਲਾਂਚ ਕਰਤਾ, ਪੰਜ ਸੌ ਪੰਜ ਸੌ ਕਰੋੜ ਦੇ ਪ੍ਰੋਜੈਕਟ ਲਾਂਚ ਹੋਣ ਤੋਂ ਬਾਅਦ ਵੀ ਮਤਲਬ ਸਾਨੂੰ ਪਾਣੀ ਨਹੀਂ ਅਵੇਲੇਬਲ ਹੋ ਰਿਹਾ।
ਉਧਰ ਪਾਣੀ ਦੇ ਟੈਂਕਰ ਰਾਹੀਂ ਵੱਖ-ਵੱਖ ਥਾਵਾਂ ਤੇ ਪਾਣੀ ਸਪਲਾਈ ਕਰਨ ਵਾਲੇ ਟੈਂਕਰ ਚਾਲਕ ਦਾ ਕਹਿਣਾ ਹੈ ਕਿ ਇਹ ਪਾਣੀ ਦੀ ਸਮੱਸਿਆ ਕਿਸੇ ਇੱਕ ਬਸਤੀ ਜਾਂ ਇਲਾਕੇ ਦੀ ਨਹੀਂ ਹੈ, ਸਗੋਂ ਅਬੋਹਰ ਦਾ ਵੱਡਾ ਇਲਾਕਾ ਪਾਣੀ ਦੀ ਕਿੱਲਤ ਦੇ ਨਾਲ ਜੂਝ ਰਿਹਾ ਹੈ। ਲੋਕ ਪੈਸੇ ਦੇ ਕੇ ਪਾਣੀ ਦੇ ਟੈਂਕਰ ਲੈਣ ਲਈ ਮਜਬੂਰ ਨੇ।
ਅਬੋਹਰ ਦੇ ਵਿੱਚ ਕੈਲਾਸ਼ ਨਗਰ ਦੇ ਇਲਾਵਾ ਇਲਾਵਾ ਹੋਰ ਵੀ ਬਹੁਤ ਕਲੋਨੀਆਂ ਨੇ ਸ਼ਹਿਰ ਦੇ ਵਿੱਚ ਅਬੋਹਰ 'ਚ, ਜਿਹੜੀ ਕਲੋਨੀ 'ਚ ਪੱਛਮੀ ਵਿਹਾਰ ਕਲੋਨੀ, ਨਾਮ ਤਾਂ ਮੈਂ ਪੂਰੇ ਕਰ ਹੀ ਨਹੀਂ ਸਕਦਾ ਜੀ। ਅਬੋਹਰ ਦੇ ਵਿੱਚ ਘੱਟੋ ਘੱਟ ਸੌ ਤੋਂ ਪਲੱਸ ਟੈਂਕਰ ਹੈਗੇ ਆ, ਜਿਹਦੇ ਕਿ ਉਹ ਵੀ ਉਹਨਾਂ ਕੋਲ ਵੀ ਪਾਣੀ ਪੂਰਾ ਸ਼ਹਿਰ ਦਾ ਹੋ ਨਹੀਂ ਰਿਹਾ। ਠੀਕ ਹੈ ਜੀ। ਵਾਟਰ ਵਰਕਸ 'ਤੇ ਜਾਂਦੇ ਆ, ਵਾਟਰ ਵਰਕਸ ਵਾਲੇ ਸਾਡੇ ਕੋਲੋਂ ਦੋ ਸੌ ਰੁਪਏ ਪਰਚੀ ਦੇ ਲੈਂਦੇ ਆ, ਉਹ ਕਿਸ ਚੀਜ਼ ਦੇ ਲੈ ਰਹੇ ਜੀ? ਠੀਕ ਹੈ ਜੀ। ਚਲੋ ਨਹਿਰ ਤੋਂ ਜਾਂਦੇ ਆ ਪਾਣੀ ਭਰਨ, ਉੱਥੇ ਆ ਸਾਨੂੰ ਰੋਕਦੇ ਜੀ। ਕਿਉਂ ਰੋਕਦੇ ਆ? ਅਸੀਂ ਕਿਹੜਾ ਕੋਈ ਚੋਰੀ ਕਰਕੇ ਜਾਂ ਉਹਦਾ ਵੀ ਦੁਰਉਪਯੋਗ ਕਰ ਰਹੇ ਹਾਂ। ਕੋਈ ਇਹੋ ਜਿਹਾ ਮੈਟਰ ਕੋਈ ਨਹੀਂ, ਅਸੀਂ ਤਾਂ ਘਰਾਂ ਦੇ ਵਿੱਚ ਜਾ ਕੇ ਪਾਣੀ ਦੇ ਰਹੇ ਹਾਂ ਜੀ। ਤੇ ਸਾਨੂੰ ਇੱਕ ਕਲੋਨੀ ਨਹੀਂ, ਦੋ ਕਲੋਨੀ, ਕਾਫੀ ਕਲੋਨੀਆਂ 'ਚ ਪਾਣੀ ਦੇ ਰਹੇ ਆ।
ਦੂਜੇ ਪਾਸੇ ਜ਼ਿਲ੍ਹਾ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਅਬੋਹਰ ਵਿੱਚ ਪਾਣੀ ਦੀ ਸਥਿਤੀ ਪਿਛਲੇ ਚਾਰ ਪੰਜ ਸਾਲਾਂ ਤੋਂ ਹੀ ਖਰਾਬ ਹੈ ਅਤੇ ਪਾਣੀ ਦੀ ਮੰਗ ਵਧਣ ਕਰਕੇ ਸਾਡੇ ਟੈਂਕਰ ਉਹਨਾਂ ਥਾਵਾਂ ਤੇ ਜਾ ਰਹੇ ਨੇ ਜਿੱਥੇ ਪਾਣੀ ਨਹੀਂ ਪਹੁੰਚ ਰਿਹਾ। ਨਾਲ ਹੀ ਉਹਨਾਂ ਕਿਹਾ ਕਿ ਕੈਲਾਸ਼ ਨਗਰ ਵਿੱਚ ਜੋ ਪਾਣੀ ਦੀ ਸਮੱਸਿਆ ਦੱਸੀ ਗਈ ਹੈ, ਉਹ ਨਗਰ ਨਿਗਮ ਦੀ ਹੱਦ ਤੋਂ ਬਾਹਰ ਹੈ ਅਤੇ ਉਹ ਕਾਲੋਨੀ ਗੈਰ ਕਾਨੂੰਨੀ ਹੈ ਅਤੇ ਨਾਜਾਇਜ਼ ਢੰਗ ਨਾਲ ਪਾਈਪ ਵਿਛਾਈ ਗਈ ਸੀ, ਜਿਸ ਕਰਕੇ ਉਹਨਾਂ ਨੇ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਸੀ। ਪਰ ਉਹਨਾਂ ਨੇ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਹਰ ਕਿਸੇ ਨੂੰ ਪਾਣੀ ਦੀ ਲੋੜ ਹੈ, ਇਸ ਲਈ ਜਦੋਂ ਤੱਕ ਉਹਨਾਂ ਨੂੰ ਸਰਫੇਸ ਵਾਟਰ ਸਕੀਮ ਤਹਿਤ ਸ਼ਾਮਿਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉੱਥੇ ਟੈਂਕਰਾਂ ਰਾਹੀਂ ਪਾਣੀ ਦੀ ਸਪਲਾਈ ਕੀਤੀ ਜਾਵੇ।
ਅਬੋਹਰ 'ਚ ਜੋ ਪਾਣੀ ਦੀ ਸਮੱਸਿਆ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਸੀ, ਉਸ ਤਰ੍ਹਾਂ ਹੀ ਸੀ, ਪਰ ਪਾਣੀ ਦੀ ਕਿਉਂਕਿ ਸਪਲਾਈ ਤਾਂ ਉਨੀ ਹੈ, ਡਿਮਾਂਡ ਵੱਧ ਗਈ ਹੈ। ਉਹਨੂੰ ਦੇਖਦੇ ਹੋਏ ਪਿਛਲੇ ਪੱਚੀ ਤੀਹ ਦਿਨਾਂ ਤੋਂ ਅਸੀਂ ਲੋਕਲ ਟੈਂਕਰਸ ਵੀ ਚਲਾਏ ਹੋਏ ਆ, ਪਾਣੀ ਦੇ ਟੈਂਕਰਸ। ਜਿੱਥੇ ਸਪਲਾਈ ਜਿਸ ਦਿਨ ਨਹੀਂ ਆਉਂਦੀ, ਉੱਥੇ ਪਾਣੀ ਦੇ ਟੈਂਕਰ ਸਾਰਾ ਦਿਨ ਚੱਲਦੇ ਔਰ ਉੱਥੇ ਪਾਣੀ ਦੀ ਸਪਲਾਈ ਕਰਕੇ ਆਉਂਦੇ ਆ।
ਸੋ ਲੋੜ ਹੈ ਕਿ ਪ੍ਰਸ਼ਾਸਨ ਇਸ ਤੇਜ਼ ਗਰਮੀ ਦੇ ਮੌਸਮ ਵਿੱਚ ਲੋਕਾਂ ਨੂੰ ਦਰਪੇਸ਼ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਕਦਮ ਚੁੱਕੇ, ਤਾਂ ਜੋ ਪਾਣੀ ਨੂੰ ਤਰਸ ਰਹੇ ਲੋਕਾਂ ਨੂੰ ਕੁਝ ਰਾਹਤ ਮਿਲੇ। ਨਾਲ ਹੀ ਮੁੱਖ ਮੰਤਰੀ ਮਾਨ ਨੂੰ ਵੀ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਨਾ ਚਾਹੀਦਾ ਹੈ, ਤਾਂ ਜੋ ਕੈਲਾਸ਼ ਨਗਰ ਦੇ ਇਲਾਕਾ ਵਾਸੀਆਂ ਨੂੰ ਪੱਕੇ ਤੌਰ ਤੇ ਪਾਣੀ ਨਸੀਬ ਹੋ ਸਕੇ। Avtar Gill, P T C News, Abohar.